ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇੱਕ ਹੋਰ ਵਿਸ਼ਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ ਜੀ। ਤੇ ਇਹ ਅੱਜ ਦਾ ਜਿਹੜਾ ਵਿਸ਼ਾ ਹੈ ਨਾ ਜੀ, ਉਹ ਮੈਂ ਕਿਤੇ ਪੜ੍ਹਿਆ ਸੀ, ਕਪੂਰ ਸਾਹਿਬ ਨੇ ਲਿਖਿਆ ਕਿ ਇਹ ਬੇਈਮਾਨ ਲੋਕ ਜਿਹੜੇ ਆ ਨਾ, ਉਹ ਕਹਿੰਦੇ ਉਹ ਕੁਰਬਾਨੀਆਂ ਕਰਦੇ ਆ ਜਿਨ੍ਹਾਂ ਦੀ ਲੋੜ ਨਹੀਂ ਹੁੰਦੀ, ਤਾਂ ਕਿ ਉਹ ਕੁਰਬਾਨੀਆਂ ਤੋਂ ਬਚ ਜਾਣ ਜਿਨ੍ਹਾਂ ਦੀ ਲੋੜ ਹੁੰਦੀ ਹੈ। ਸੋ ਇੱਕ ਵਾਰ ਫਿਰ ਮੈਂ ਤੁਹਾਨੂੰ ਕਲੀਅਰ ਕਰਦਾ ਕਿ ਬੇਈਮਾਨ ਹਮੇਸ਼ਾ ਉਹ ਕੁਰਬਾਨੀਆਂ ਕਰਦੇ ਆ ਜਿਨ੍ਹਾਂ ਦੀ ਲੋੜ ਨਹੀਂ ਹੁੰਦੀ, ਤਾਂ ਕਿ ਉਹ ਉਹਨਾਂ ਕੁਰਬਾਨੀਆਂ ਕਰਨ ਤੋਂ ਬਚ ਜਾਣ ਜਿਨ੍ਹਾਂ ਦੀ ਬਹੁਤ ਲੋੜ ਹੁੰਦੀ ਹੈ। ਸੋ ਜਿਹੜਾ ਅੱਜ ਦਾ ਆਪਣਾ ਵਿਸ਼ਾ ਹੈ ਨਾ, ਉਹ ਬੇਈਮਾਨ ਤੇ ਕੁਰਬਾਨੀ। ਦੋਸਤੋ, ਇਹ ਸ਼ਬਦ ਫੇਰ ਆਪਾਂ ਦੋ ਫੜੇ ਆ ਜਿਨ੍ਹਾਂ ਦਾ ਆਪਸ ਦੇ ਵਿੱਚ ਕੋਈ ਵੀ ਸੰਬੰਧ ਨਹੀਂ ਹੈ। ਬੇਈਮਾਨ ਬੰਦਾ ਨਾ ਕਦੇ ਕੁਰਬਾਨੀ ਨਹੀਂ ਕਰੂਗਾ, ਪਰ ਉਹ ਕਿਉਂਕਿ ਉਹਦੇ ਮਨ 'ਚ ਬੇਈਮਾਨੀ ਹੁੰਦੀ ਹੈ, ਤਾਂ ਕਰਕੇ ਉਹ ਕੁਰਬਾਨੀਆਂ ਤੁਹਾਨੂੰ ਕਰ ਕਰਕੇ ਦਿਖਾਊਗਾ ਜ਼ਰੂਰ, ਪਰ ਉਹ ਉੱਥੇ ਕੁਰਬਾਨੀ ਕਰੂਗਾ ਜਿੱਥੇ ਉਹਨੂੰ ਲੱਗਦਾ ਹੈ ਕਿ ਉਹਨੇ ਇਹ ਨਹੀਂ ਦੇਖਣਾ ਕਿ ਉਸ ਕੁਰਬਾਨੀ ਕਰਨ ਦੀ ਲੋੜ ਹੈ ਜਾਂ ਨਹੀਂ। ਉਹਨੇ ਆਪਣੇ ਹਿਸਾਬ ਨਾਲ, ਕਿਉਂਕਿ ਉਹ ਬੇਈਮਾਨ ਹੈ, ਉਹਦੇ ਦਿਮਾਗ 'ਚ ਹੈਗਾ, ਉਹਨੇ ਆਪਣੇ ਹਿਸਾਬ ਨਾਲ ਕੁਰਬਾਨੀਆਂ ਕਰ ਕਰਕੇ ਤੁਹਾਨੂੰ ਦਿਖਾਉਂਦੇ ਰਹਿਣਾ ਆਪਣੇ ਹਿਸਾਬ ਨਾਲ, ਜਿੱਥੇ ਉਹਨੂੰ ਫਿੱਟ ਬੈਠਦਾ, ਤਾਂ ਕਿ ਉਹਨੂੰ ਉਹ ਕੁਰਬਾਨੀਆਂ ਲੋੜ ਪਏ ਤੋਂ ਨਾ ਕਰਨੀਆਂ ਪੈਣ ਜਿਹੜੀਆਂ ਦੀ ਲੋੜ ਹੁੰਦੀ ਹੈ। ਕਿਉਂਕਿ ਮਨ ਜਿਹੜਾ ਉਹ ਬੇਈਮਾਨ ਹੁੰਦਾ ਤੇ ਉਹਦੇ ਮਨ 'ਚ ਹਮੇਸ਼ਾ ਡਰ ਰਹਿਣਾ ਵੀ ਯਾਰ ਮੈਨੂੰ ਕੋਈ ਕਿਤੇ ਕੱਲ੍ਹ ਨੂੰ ਆਹ ਫਲਾਣਾ ਸਿੰਘ ਨਾਲ ਮੈਂ ਚੱਲਦਾ ਜਾਂ ਮੈਂ ਇੱਥੇ ਇਸ ਗਰੁੱਪ ਨਾਲ ਚੱਲਦਾ ਲਗਾ ਲਓ, ਜਾਂ ਕਿਸੇ ਵੀ ਤਰ੍ਹਾਂ ਨਾਲ ਕਿਸੇ ਦੇ ਚੱਲਦਾ ਜਾਂ ਪਰਿਵਾਰ ਨਾਲ ਵੀ ਹੈ, ਉਹ ਕੁਰਬਾਨੀਆਂ ਛੋਟੀਆਂ ਛੋਟੀਆਂ ਕਰ ਕਰਕੇ ਦਿਖਾਈ ਜਾਂਦੇ ਆ, ਤਾਂ ਕਿ ਜੇ ਕਿਤੇ ਵੱਡੀ ਕੁਰਬਾਨੀ ਦੀ ਲੋੜ ਪਵੇ ਤਾਂ ਸਾਰਿਆਂ ਨੂੰ ਇਹ ਹੋ ਜਾਵੇ ਵੀ ਨਹੀਂ ਨਹੀਂ ਜੀ, ਇਹ ਤਾਂ ਬਹੁਤ ਕੁਰਬਾਨੀਆਂ ਕਰਦਾ। ਸੋ ਆਪਾਂ ਨੇ ਜਦੋਂ ਵੀ ਸਮਾਜ ਦੇ ਵਿੱਚ ਵਿਚਰਨਾ ਹੈ ਤਾਂ ਆਪਾਂ ਇਹ ਬਹੁਤ ਜ਼ਿਆਦਾ ਧਿਆਨ ਰੱਖਣਾ ਹੈ ਕਿ ਅਸੀਂ ਕਈ ਵਾਰ ਨਾ ਕੁਰਬਾਨੀ ਕਰਨ ਤੋਂ ਮਤਲਬ ਇਹ ਨਹੀਂ ਹੁੰਦਾ ਵੀ ਬਹੁਤ ਕੋਈ ਅਸੀਂ ਆਪਣਾ ਅੰਗ ਕੱਟਣਾ ਜਾਂ ਮਤਲਬ ਇਸ ਤਰ੍ਹਾਂ ਨਾਲ ਵੀ ਬਹੁਤ ਜ਼ਿਆਦਾ ਕੋਈ ਵੱਡੀ ਉਹ ਹੈ। ਕੁਰਬਾਨੀ ਮੀਨਜ਼ ਕੋਈ ਸਮੇਂ ਦੀ ਵੀ ਹੋ ਸਕਦੀ ਹੈ ਕੁਰਬਾਨੀ, ਵੀ 5-7 ਦਿਨ ਉੱਥੇ ਲਾਉਣੇ ਆ ਜਾਂ ਉਹ ਕਰਨਾ, ਅਤੇ ਇਹ ਕੋਈ ਜ਼ਰੂਰੀ ਨਹੀਂ ਹੁੰਦਾ। ਕੁਰਬਾਨੀ ਮੀਨਜ਼ ਕੋਈ ਚੀਜ਼ ਕੁਰਬਾਨ ਕਰ ਦੇਣੀ, ਸਮਾਂ ਕੁਰਬਾਨ ਕਰ ਦੇਣਾ ਆਪਣੇ ਦੋਸਤਾਂ ਮਿੱਤਰਾਂ ਤੋਂ, ਜਾਂ ਪੈਸਾ ਕੁਰਬਾਨ ਕਰ ਦੇਣਾ। ਤਾਂ ਕਹਿਣ ਦਾ ਮਤਲਬ ਇਹ ਹੈ ਵੀ ਜਿਹੜੇ ਬੰਦਿਆਂ ਦੇ ਮਨ 'ਚ ਫਰਕ ਹੁੰਦਾ ਨਾ, ਉਹ ਪਹਿਲਾਂ ਹੀ ਆਪਣੇ ਹਿਸਾਬ ਨਾਲ ਜਿੱਥੇ ਉਹਨਾਂ ਨੂੰ ਫਿੱਟ ਬੈਠਦਾ ਹੈ, ਉਹ ਬਿਨਾਂ ਲੋੜ ਤੋਂ ਹੀ ਕੁਰਬਾਨੀਆਂ ਕਰੀ ਜਾਂਦੇ ਆ, ਛੋਟੀਆਂ ਮੋਟੀਆਂ ਕਰ ਕਰ ਦਿਖਾਈ ਜਾਂਦੇ ਆ। ਅਤੇ ਉਹ ਫਿਰ ਤਾਂ ਕਿ ਉਹਨਾਂ ਨੂੰ ਉਹਨਾਂ ਕੁਰਬਾਨ ਉਹਨੂੰ ਉਹ ਲੋੜ ਦੇ ਟਾਈਮ, ਜਦੋਂ ਸਮੇਂ 'ਤੇ ਕਿਸੇ ਨੂੰ ਲੋੜ ਹੈ, ਗਰੁੱਪ ਨੂੰ ਲੋੜ ਹੈ, ਦੋਸਤਾਂ ਮਿੱਤਰਾਂ ਨੂੰ ਲੋੜ ਹੈ, ਉਹਨਾਂ ਨੂੰ ਉਹਨਾਂ ਕੁਰਬਾਨੀਆਂ ਦੇ ਟਾਈਮ ਅੱਗੇ ਨਾ ਦੇਖਿਆ ਜਾਵੇ ਵੀ ਨਹੀਂ ਨਹੀਂ ਯਾਰ, ਇਹ ਤਾਂ ਬਹੁਤ ਪਹਿਲਾਂ ਜ਼ਿਆਦਾ ਕਰਦਾ ਰਿਹਾ। ਸੋ ਆਪਾਂ ਨੇ ਇਹ ਵੀ ਬਹੁਤ ਜ਼ਿਆਦਾ ਧਿਆਨ ਰੱਖਣਾ, ਇਹਨਾਂ ਲੋਕਾਂ ਦਾ ਵੀ ਬਹੁਤ, ਇਹਨਾਂ ਤੋਂ ਬਚ ਕੇ ਰਹਿਣਾ, ਕਿਉਂਕਿ ਇਹਨਾਂ ਨੇ ਫਿਰ ਮੌਕੇ 'ਤੇ ਜਾ ਕੇ ਪਹਿਲੇ ਹੀ ਆਪਾਂ ਨੂੰ ਜਦੋਂ ਲੋੜ ਹੁੰਦੀ ਆ ਉਦੋਂ ਇਹਨਾਂ ਨੇ ਫਿਰ ਆਪਣਾ ਸੁਣਾ ਦੇਣਾ ਹੁੰਦਾ ਵੀ ਉਦੋਂ ਮੈਂ ਇਹ ਕਰਿਆ ਸੀ, ਉਦੋਂ ਮੈਂ ਇਹ ਕਰਿਆ ਸੀ, ਉਦੋਂ ਮੈਂ ਇਹ ਕਰਿਆ ਸੀ, ਅੱਜ ਨਹੀਂ ਮੈਂ ਕਰ ਸਕਦਾ। ਸੋ ਇਹ ਪਹਿਲਾਂ ਹੀ ਧਿਆਨ ਰੱਖਣਾ ਤਾਂ ਕਿ ਅਸੀਂ ਕਦੇ ਉੱਧਰ ਸਾਨੂੰ ਬਹੁਤ ਜ਼ਿਆਦਾ ਲੋੜ ਹੋਵੇ ਅਤੇ ਉੱਧਰ ਇਹੋ ਜਿਹੇ ਬੰਦਿਆਂ ਨੂੰ ਅਸੀਂ ਇਹਨਾਂ 'ਤੇ ਉਹ ਰੱਖ ਲਈਏ ਵੀ ਆਸ ਉਮੀਦ ਰੱਖ ਲੈਂਦੇ ਅਸੀਂ ਕਈ ਵਾਰ ਵੀ ਬਹੁਤ ਜ਼ਿਆਦਾ ਸਾਨੂੰ ਉਮੀਦ ਹੈ ਇਹ ਕਰ ਦੂਗਾ। ਸੋ ਇਹਨਾਂ ਬੰਦਿਆਂ ਦੀ ਜ਼ਰੂਰ ਪਛਾਣ ਰੱਖਣੀ ਹੈ ਕਿ ਸਾਨੂੰ ਲੋੜ ਪੈਣ 'ਤੇ ਕੁਰਬਾਨੀਆਂ ਨਹੀਂ ਕਰਨਗੇ, ਕਿਉਂਕਿ ਪਹਿਲਾਂ ਇਹਨਾਂ ਨੇ ਬਿਨਾਂ ਲੋੜ ਤੋਂ ਹੀ ਬਥੇਰੀਆਂ ਕਰੀ ਬੈਠੇ ਹੁੰਦੇ ਆ ਜੀ। ਸਤਿ ਸ਼੍ਰੀ ਅਕਾਲ ਜੀ।